ਕਿਸਾਨ ਵੀਰ ਆ ਗਏ।
ਕਿਸਾਨ ਭੈਣ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੀ ਡਿਊਟੀ ਲੱਗ ਗਈ, ਬੱਚੇ ਚਲੇ ਗਏ ਤੇ ਰਹਿ ਗਏ ਇਕੱਲੇ ਮੈਂ ਤੇ ਹਰਦੀਪ। ਅਸੀਂ ਵੀ ਦੋਨੇ ਮਰੀਜ਼ਾਂ ਵਰਗੇ ਹੀ ਆ, ਜ਼ਿਆਦਾ ਨਹੀਂ ਇਸ ਵਾਰੀ ਸਬਜ਼ੀਆਂ ਲਾਉਣੀਆਂ ਕਿਉਂਕਿ ਅਸੀਂ 4 ਮੈਂਬਰਾਂ, ਥੋੜ੍ਹੀਆਂ ਜਿਹੀਆਂ ਲਾਵਾਂਗੇ। ਪਿੱਛੇ ਇਸ ਵਾਰੀ ਕੁਛ ਨਹੀਂ ਲਾਉਣਾ ਹੈਗਾ, ਉਹ ਪਰੇ ਜਾ ਕੇ ਸਾਰੇ ਫਰੂਟ ਵਧੀਆ ਬਣਾਤੇ ਉਹ ਕੱਲ੍ਹ।
ਐ ਮਾੜੀ ਮਾੜੀ ਖਿੱਚਦੇ ਆਪਾਂ ਤੇ ਇਧਰੋਂ ਆਏ ਨਾ ਤੇ
ਤੇ ਕੱਲ੍ਹ ਆਪਾਂ ਨੇ ਬੰਦਾ ਲਿਆਂਦਾ ਹੋਇਆ ਸੀਗਾ ਕੰਮ ਕਰਨ ਲਈ, ਉਹ ਸਾਰੀ ਸਫਾਈ ਕਰ ਗਿਆ। ਪਹਿਲਾਂ ਮੈਂ 2 ਦਿਨ ਸਪਰੇਅ ਕੀਤੀ, ਸਾਰਾ ਸੜ ਗਿਆ ਸੀਗਾ।
ਫਿਰ ਇਧਰੋਂ ਕਰ ਦਈਏ ਲਾਈਨ ਦੇ ਉੱਪਰ ਨੂੰ।
ਤੇ ਆਪਾਂ ਨੇ ਆਹ ਲਾਤੀਆਂ ਮਿਰਚਾਂ,
ਹਾਂ, ਇਧਰੋਂ ਹੋ ਗਏ।
ਆਹ ਟਮਾਟਰ ਦੇਖ ਲੈ ਰਾਜਦੀਪ ਕਿੰਨੇ ਲੱਗੇ ਹੋਏ ਨੇ।
ਹਾਂਜੀ।
ਜ਼ੋਰ ਨਾਲ ਮਾਰੇ, ਪੋਲੀ ਹੋਈ ਆ।
ਟਮਾਟਰ ਹੀ ਟਮਾਟਰ ਲੱਗਿਆ ਪਿਆ ਸਾਰੇ ਬੂਟਿਆਂ ਨੂੰ। ਤੇ ਆਪਾਂ ਨੇ ਕੱਦੂ ਦੀਆਂ ਵੇਲਾਂ ਵੀ ਲਾਤੀਆਂ, ਦੇਖੋ ਹੋਪਫੁਲੀ ਚੱਲ ਪੈਣ।
ਹਾਂ, ਇਹ ਪੋਲੀ ਪੋਲੀ ਲਾ ਦੇ। ਹਾਂ,
ਉਹ ਪਿਛਲੀ ਵਾਰੀ ਸਾਡੇ ਕੋਈ ਕੱਦੂ ਦੀ ਵੇਲ ਨਹੀਂ ਹੋਈ ਹੈਗੀ, ਪਰ ਜਦੋਂ ਅਸੀਂ ਉਧਰੋਂ ਪਰੇ ਜਾ ਕੇ ਖੱਡੇ ਵਾਲਾ ਸਮਾਨ ਕੱਢਿਆ, ਉਹਦੇ ਵਿੱਚ ਐਡੇ ਐਡੇ ਕੱਦੂ ਲੱਗੇ ਹੋਏ, ਇੰਨੀਆਂ ਉਹਦੇ ਉੱਤੇ ਹੀ ਚੜ੍ਹ ਗਈਆਂ, ਪਤਾ ਹੀ ਨਹੀਂ ਲੱਗਿਆ ਹੈਗਾ। ਦੂਜੇ ਪਾਸੇ ਮੇਰੀ ਛੋਟੀ ਭੈਣ ਵੱਟ ਪਾਉਣ ਲੱਗੀ ਹੋਈ ਆ।
ਵੇਲਾ ਬਹੁਤ ਲੱਗੇ।
ਵੱਟ ਭਾਈ ਬੀਬਾ ਵਿੰਗੀ ਬਹੁਤ ਆ।
ਨਹੀਂ, ਉਹ ਕਰਨੀ ਆ ਨਾ ਇੱਧਰੋਂ ਵੀ ਫਿਰ ਮਿੱਟੀ ਸਹੀ ਆ।
ਵੱਟ ਨਹੀਂ ਕਰਨ ਲੱਗੇ ਹੁਣ ਪੱਧਰ ਉਰੇ। ਤੇ ਉਹ ਪਾਪੀ ਤੁਹਾਨੂੰ ਪਤਾ ਕੀ ਹੋਇਆ ਸੀਗਾ, ਇਸ ਲਈ ਸੁਪਰਵਾਈਜ਼ ਕਰ ਰਹੇ ਆ।
ਪਾਪਾ ਜੀ ਪ੍ਰਿੰਸੀਪਲ ਬਣੇ ਬੈਠੇ ਨੇ। ਤੇ ਕੰਮ ਵਾਲੀਆਂ ਬੀਬੀਆਂ ਕੰਮ ਲੱਗੀਆਂ ਹੋਈਆਂ ਨੇ। ਆਹ ਰਾਜਦੀਪ ਐਡਾ ਵੱਡਾ ਢੇਰ ਸੀਗਾ, ਸੜ ਕੇ ਸੁਆਹ ਹੋ ਗਿਆ।
ਅੱਛਾ ਜੀ।
ਕਹਿੰਦੇ ਨੀ ਹੁੰਦੇ, ਕੀ ਕਹਿੰਦੇ ਹੁੰਦੇ ਨੇ, ਮੁੱਠੀ ਖਾਕ ਰਹਿ ਗਈ। ਐਂ ਕਿਸੇ ਦਿਨ ਆਪਣੀ ਰਹਿ ਜਾਣੀ ਆ।
ਹੋਰ।
ਬਹੁਤ ਔਖਾ ਕੰਮ ਕਰਨਾ। ਹੁਣ ਲਾ ਰਹੇ ਆਪਾਂ, ਰਾਜਦੀਪ ਦੱਸ ਨਹੀਂ ਸਕਦਾ ਕੀ ਹੈ,
ਪਤਾ ਨਹੀਂ।
ਧਨੀਆ।
ਧਨੀਆ।
ਇਹ ਤਾਂ ਸਾਡੇ ਵੱਡੇ ਬੰਦਿਆਂ ਨੂੰ ਨਹੀਂ ਪਤਾ ਹੈਗਾ, ਛੋਟੇ ਨੂੰ ਤਾਂ ਕੀ ਪਤਾ ਹੋਣਾ।
ਕੋਰੀਐਂਡਰ ਲੀਫ।
ਮੂਲੀਆਂ ਦੇਖ ਲੈ ਕੀ ਬਣਿਆ ਪਿਆ, ਇੰਨੀ ਜ਼ਿਆਦਾ ਮੂਲੀ ਸੀਗੀ ਐਤਕੀ ਤਾਂ ਨਾ, ਬਹੁਤ ਹੀ ਜ਼ਿਆਦਾ।
ਹਾਂਜੀ।
ਵੀ ਅਸੀਂ ਖੇਤੀ ਕਰਦੇ, ਸਾਨੂੰ ਆਪਣੀ ਮਰਜ਼ੀ ਨਾਲ ਕਰ ਲੈਣ ਦੋ।
ਹਾਂਜੀ।
ਪਿਛਲੀ ਵਾਰੀ ਚੀਜ਼ਾਂ ਲਾਈਆਂ ਨੇ, ਦੇਖਿਆ ਕਿਵੇਂ ਠਾਠਾਂ ਮਾਰਦੀਆਂ ਸੀ ਸਾਰੀਆਂ।
ਹਾਂਜੀ।
ਹਾਂ, ਸਾਰੀ ਸਰਦੀ ਪਾਲਕ ਇੱਥੇ ਹੀ ਖਾਧੇ ਨੇ। ਰੱਬਾ। ਇਹ ਜਿਹੜਾ ਰਾਜੀਵ ਆਪਾਂ ਨੇ ਗਰੋ ਬੈਗ ਬਣਾਇਆ ਸੀਗਾ, ਇਹਦੇ 'ਚ ਆਪਾਂ ਨੇ ਲਾ ਦੇਣੇ ਨੇ ਕਰੇਲੇ।
ਹਾਂਜੀ। ਕੱਦੂ। ਕਰੇਲੇ।
ਪਾਪਾ ਤੇਰੇ ਕਹਿੰਦੇ ਦੋ ਦੋ ਵੀ ਐ ਲਾ ਦਾਂ ਵਿਚਾਲੇ ਜੇ, ਦੋ ਇੱਥੇ ਦੋ ਇੱਥੇ ਨਾ,
ਹਾਂ ਹਾਂ ਹਾਂ,
ਕਿਉਂਕਿ ਅਸੀਂ ਆ ਨਵੇਂ ਕਿਸਾਨ, ਸਾਨੂੰ ਪੁੱਛ ਕੇ ਸਾਰਾ ਕੁਝ ਕਰਨਾ ਪੈਂਦਾ। ਜੇ ਸਾਡੀਆਂ ਸਬਜ਼ੀਆਂ ਹੱਦੋਂ ਵੱਧ ਹੋ ਗਈਆਂ ਫਿਰ ਅਸੀਂ ਕਾਮਯਾਬ ਆ। ਇੰਨੀਆਂ ਵੀ ਨਾ ਆਉਣ ਜਿੰਨੀਆਂ ਮੂਲੀਆਂ ਹੋ ਗਈਆਂ ਸੀ। ਹਜੇ ਵੀ ਮੂਲੀਆਂ ਐਡੇ ਐਡੀਆਂ ਖੜੀਆਂ ਨੇ ਹਰਦੀਪ ਪਿੱਛੇ।
ਚੱਲ ਵੀ ਚੱਲ, ਪਿਛਲੀ ਟਰਾਲੀ ਲਾ।
ਹਾਂਜੀ।
ਇਹਦੇ ਉਰਲੇ ਪਾਸੇ ਨੂੰ ਰੱਖੀ ਥੋੜੀ ਜਿਹੀ।
ਕੀ
ਇੱਧਰ ਨੂੰ।
ਹਾਂ, ਆਪਾਂ ਲਾਈਨ ਦੇ ਨਾਲ ਨਾਲ
ਤੇ ਰਾਜ ਦੀ ਪਤਾ ਇੱਥੇ ਕਿਉਂ ਰੱਖਿਆ?
ਹਾਂਜੀ।
ਵੀ ਇਹਦੇ ਉੱਤੇ ਚੜਾ ਦਾਂਗੇ, ਫਿਰ ਧਰਤੀ ਦੇ ਥੱਲੇ ਕਰੇਲੇ ਗਲੀ ਜਾਂਦੇ ਨੇ।
ਅੱਛਾ।
ਅੱਗੇ ਇੱਥੇ ਇੱਕ ਪਿਛਲੇ ਸਾਲ ਤੋਂ ਪਿਛਲੇ ਸਾਲ ਬੇਲ ਆਪੇ ਹੀ ਹੋ ਗਈ ਸੀ, ਬੇਲ ਹੋ ਕੇ ਇੱਧਰ ਨੂੰ ਆਪ ਹੀ ਚੜ ਗਈ।
ਮਾਰਿਆ ਕਰ ਜ਼ੋਰ ਨਾਲ ਥੱਲੇ ਪੋਲਾ ਹੋਵੇ।
ਉਹਨੂੰ ਇੰਨੇ ਜ਼ਿਆਦਾ ਕਰੇਲੇ ਲੱਗੇ, ਜਿਹੜੀਆਂ ਲਾਈਆਂ ਸੀ ਉਹਨਾਂ ਨੂੰ ਵੀ ਕਰੇਲਾ ਨਹੀਂ ਲੱਗਿਆ।
ਹਾਂ ਹਾਂ, ਹੁਣ ਮਾਰ ਕੇ ਛੱਡ ਦੇ।
ਅੱਛਾ ਜੀ।
ਬੜੇ ਕਰੇਲੇ ਖਾਦੇ ਉਹਦੇ ਫਿਰ। ਚਲੋ ਜੀ, ਵਾਹਿਗੁਰੂ ਸੱਚੇ ਪਾਤਸ਼ਾਹ। ਕੱਲ ਮੈਂ ਨਵੀਆਂ ਗੱਲਾਂ ਸੁਣੀਆਂ, ਆਖੇ ਜਿਹੜੀ ਉਹ ਲੌਕੀ ਹੁੰਦੀ ਆ ਲੰਬੀ, ਜੇ ਲੰਬੇ ਪੈ ਕੇ ਲਾਓ ਬਹੁਤ ਲੰਬੀ ਹੁੰਦੀ ਆ।
ਹਾਂਜੀ।
ਬੜਾ ਹਾਸਾ ਆਇਆ ਇਹਨੂੰ ਗੱਲਾਂ ਸੁਣ ਸੁਣ ਕੇ ਪੰਮੀ ਦੀਆਂ ਤੇ ਤੇਰੇ ਪਾਪਾ ਦੀਆਂ।
ਜੇ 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 ਕੱਦੂ ਲਾਉਣਾ ਤਾਂ ਚੱਪ ਮਾਰ ਕੇ
ਕਹਿੰਦੇ ਜੇ ਕੱਦੂ ਲਾਉਣਾ ਅਰਦੀ ਵਿੱਚ ਚੱਪ ਮਾਰ ਕੇ ਲਾਓ,
ਚੱਪ। ਹਾਂ,
ਹੂੰ।
ਐਡਾ ਬੜਾ ਹੁੰਦਾ ਚੱਪ ਜਿੱਡਾ, ਤਾਂ ਲੰਬੇ ਪੈ ਗਏ।
ਜੇ ਲੌਕੀ ਲਾਉਣੀ ਆ, ਬਹਿ ਕੇ ਲੱਤ ਨਿਛਾੜੋ, ਓਡੀ ਲੰਬੀ ਲੌਕੀ ਹੁੰਦੀ ਆ।
ਅੱਛਾ ਜੀ।
ਆ ਗਿਆ ਤਾਂ ਪਹਿਲੀ ਵਾਰੀ ਸੁਣਿਆ ਅੰਧ
ਅੱਛਾ ਜੀ।
ਇਹ ਗੱਲਾਂ ਤਾਂ ਪੱਕੀਆਂ ਨੇ।
ਵਿਸ਼ਵਾਸ। ਅੰਧ ਵਿਸ਼ਵਾਸ
ਨਹੀਂ ਨਹੀਂ, ਪੱਕੀਆਂ ਨੇ, ਪੁਰਾਣੀਆਂ ਕਿ ਅਸੀਂ ਯਕੀਨ ਕਰਦੇ ਆ।
ਮੈਂ ਨਹੀਂ ਕਰਦੀ,
ਬਸ।
ਤਾਂ ਹੀ ਸਾਡੀ ਮੂਲੀ ਐਡੀ ਹੁੰਦੀ ਨੇ। ਮੈਂ ਜਦ ਵੀ ਮੂਲੀ ਲਾਉਣਾ, ਇੱਕ ਲੱਤ ਲੰਬੀ ਨਹੀਂ ਕਰਦਾ ਸੀਗਾ।
ਹਾਂਜੀ।
ਤੁਹਾਡੀ ਵੈਸੇ ਹੀ ਲੰਬੀ ਹੋ ਜਾਂਦੀ ਕੁਦਰਤ ਵੱਲੋਂ। ਆਹ ਦੇਖਾ ਬਾਲੀ ਵਧੀਆ ਵੱਧਦੀ ਆ ਅੰਜੀਰ, ਥੱਲਿਓਂ ਵੀ ਫੁੱਟਿਆ ਹੀ।
ਹਾਂਜੀ।
ਇਹਨੂੰ ਵੱਢਣਾ ਨਹੀਂ ਚਾਹੀਦਾ, ਜਿੰਨੀ ਫੈਲਦੀ ਆ ਉਨੀ ਫੈਲਣ ਦੇਣੀ ਚਾਹੀਦੀ ਆ।
ਜੀ, ਭਾਬੀ ਨੇ ਲਾਈ ਸੀ ਨਾ।
ਹਾਂ, ਇਹ ਸਾਰੇ ਦਰਖਤ ਭਾਬੀ ਨੇ ਵਿਚਾਰੀ ਨੇ ਲਾਏ ਸੀਗੇ ਪੱਟ ਪੱਟ ਕੇ, ਜਿੰਨੇ ਛੋਟੇ ਨੇ ਸਾਰੇ ਕਾਮਯਾਬ ਹੋ ਗਏ, ਇੱਕ ਅੱਧਾ ਹੀ ਮਰਿਆ।
ਹੋਰ।
ਆਹ ਦੇਖ ਲੈ ਕਿੱਡਾ ਢੇਰ ਲਾਤਾ ਕੱਲ।
ਹਾਂਜੀ।
ਤੇ ਹੁਣ ਆਪਾਂ ਪਾਣੀ ਪਾ ਦਈਏ ਥੋੜਾ ਥੋੜਾ। ਆ ਮਿਰਚਾਂ ਕਹਿੰਦੇ ਸੀ ਮਰ ਗਈਆਂ ਮਰ ਗਈਆਂ, ਰਵੀ ਕਹਿੰਦਾ ਸੀ ਮੰਮੀ ਹੋਣੀਆਂ ਨਹੀਂ। ਮੈਂ ਖਾਲੀਆਂ ਬਣਾ ਕੇ ਪਾ ਗਈ ਇਹਨੂੰ ਪਾਣੀ, ਤੇ ਇਹ ਹੈਗੀਆਂ ਕਿੰਨੀਆਂ ਵਧੀਆ।
ਹਾਂਜੀ।
ਤੇ ਹੁਣ ਆਪਾਂ ਥੋੜਾ ਥੋੜਾ ਦਰਖਤਾਂ ਨੂੰ ਵੀ ਪਾਣੀ ਪਾ ਦਈਏ। ਆਹ ਦੇਖ ਕੱਲ ਸਾਰਾ ਸਾਫ਼ ਕਰ ਲਿਆ ਇੱਧਰੋਂ।
ਹਾਂਜੀ।
ਆਹ ਦੇਖ ਮੈਂ ਤੇ ਤੇਰੀ ਮੰਮੀ ਇਹਨਾਂ ਨੂੰ ਬੰਨ ਕੇ ਗਏ, ਇਹ ਉਧਰ ਨੂੰ ਵਿੰਗਾ ਹੋ ਗਿਆ ਸੀ ਗਿਰ।
ਅੱਛਾ ਜੀ।
ਇਹ ਪਤਾ ਕੀ ਆ?
ਨਾ।
ਲੀਚੀ। ਜੇ ਇਹਨੂੰ ਇੰਨੀਆਂ ਲੀਚੀਆਂ ਲੱਗ ਜਾਣ ਨਜ਼ਾਰਾ ਆ ਜਾਵੇ ਹਨਾ।
ਅੱਛਾ। ਹਾਂਜੀ।
ਇੰਨਾ ਜ਼ਿਆਦਾ ਬੂਰ ਆਇਆ ਹੋਇਆ। ਆ ਇੱਥੇ ਇੱਕ ਉਹ ਸੀਗਾ, ਪਤਾ ਨਹੀਂ ਕਿਹੜਾ ਫਰੂਟ ਸੀਗਾ, ਉਹ ਸੁੱਕ ਗਿਆ।
ਬੰਨਾ।
ਫਿਰ ਇੱਥੇ ਆਪਣੇ ਆੜੂ ਬਹੁਤ ਉੱਗੇ ਹੋਏ ਸੀ, ਮੈਂ ਆੜੂ ਲਾਤਾ।
ਹਾਂਜੀ।
ਆੜੂ ਚੀਕੂ ਲੱਗੇ ਹੋਏ ਨੇ ਪੂਰੇ। ਆਹ ਉਹ ਵੀ ਲੱਗ ਗਈ ਉੱਪਰ ਰਵੀ ਰਾਜਦੀਪ, ਉਹ ਉਹਦੇ ਲੱਗ ਗਈਆਂ ਉੱਤੇ, ਪਤਾ ਨਹੀਂ ਇਹ ਕੀ ਨੇ।
ਆਹੋ ਉਹ ਆ। ਹਾਂ, ਦਿਖਦਾ। ਅਨਾਰ ਆ।
ਹੈ ਨੋ, ਇਹ ਤਾਂ ਨਿੱਕੀ ਜਿਹੀ ਲੱਗਦੀ ਆ ਚੈਰੀ ਵਰਗੀ।
ਅਨਾਰ। ਇਹ ਨਹੀਂ ਪਤਾ। ਅੱਛਾ ਜੀ।
ਹਾਂ, ਅਨਾਰ ਤਾਂ ਆਹ ਦੇਖ, ਆਹ ਵੀ ਬੰਨਿਆ ਅਨਾਰ ਕੱਲ।
ਹਾਂਜੀ।
ਆਹ ਉਹਨਾਂ ਤੋਂ ਜਸਕਰਨ ਉਹਨਾਂ ਤੋਂ ਲਿਆਂਦੇ ਸੀ ਜਿਹੜੇ ਗੰਗਾ ਨਗਰ ਵੱਲੋਂ ਰਾਜਸਥਾਨ ਚੋਂ, ਤੇ ਉਹ ਬੂਟੇ ਨੇ ਚੱਲ ਪਏ ਇਹ ਬਹੁਤ ਵਧੀਆ।
ਅੱਛਾ ਜੀ। ਹਾਂਜੀ।
ਅੰਬ ਦੇਖ ਰਾਜਦੀਪ ਤੂੰ, ਇਹ ਮਸਾਂ ਫੁੱਟਣ ਲੱਗਿਆ। ਇਹਨੂੰ ਉਹ ਕੱਟਣਾ ਸੀਗਾ ਡੰਡਾ ਵੀ ਟੁੱਟ ਨਾ ਜਾਵੇ ਵਿਚਾਰਾ, ਪਤਲੂ ਜਾਂ ਮਾੜਕੂ ਜਿਹਾ ਜਿਹਾ ਪਹਿਲਾਂ ਤੂੰ ਹੁੰਦਾ ਸੀ ਹਨਾ।
ਹਾਂਜੀ। ਅੱਛਾ ਜੀ। ਹੂੰ। ਹਾਂਜੀ।
ਹਾਂ, ਇਹਨੂੰ ਫੁੱਲ ਆਏ ਹੋਏ ਨੇ ਦੇਖ ਲਾ। ਜੇ ਖਾਣ ਵਾਲੀ ਚੀਜ਼ ਹੁੰਦੀ ਕੋਈ ਇੰਨੇ ਕਦੇ ਨਾ ਲੱਗਦੇ।
ਹਾਂਜੀ, ਉਹਦੇ ਵਿੱਚ ਹੁੰਦੀਆਂ ਨੇ। ਹਾਂਜੀ।
ਇਹ ਆ ਕੜੀ ਪੱਤਾ।
ਹੂੰ।
ਆਹ ਦੇਖ ਰਾਜਦੀਪ, ਚੀਕੂ ਜੇ ਪੱਕ ਜਾਣ ਯਾਰ। ਇਹ ਪਿਛਲੀ ਵਾਰੀ ਮੈਂ ਇੱਕ ਚੀਕੂ ਸਾਂਭ ਕੇ ਰੱਖਿਆ ਹਨਾ ਵੀ ਪੱਕੂਗਾ ਮੈਂ ਖਾਊਂਗੀ ਖਾਊਂਗੀ, ਮੈਂ ਚਲੇਗੀ ਖੰਭੜੇ ਨੂੰ।
ਹਾਂਜੀ। ਹਾਂਜੀ।
ਫਿਰ ਜਦੋਂ ਮੈਂ ਆ ਕੇ ਲੱਭਿਆ, ਮੈਂ ਤੇਰੀ ਮੰਮੀ ਨੂੰ ਕਿਹਾ ਹਰਦੀਪ, ਕਹਿੰਦੀ ਦੀਦੀ ਉਹ ਤਾਂ ਇੰਨਾ ਮਿੱਠਾ ਸੀ ਮੈਂ ਖਾ ਲਿਆ।
ਹਾਂਜੀ।
ਮੈਂ ਸਾਂਭ ਸਾਂਭ ਕੇ ਰੱਖਿਆ। ਲੱਗਣ ਲੱਗ ਗਏ ਨੇ ਪੁੱਤ, ਲੱਗ ਗਏ।
ਹਾਂਜੀ।
ਲੈ, ਮੈਂ ਦੇਖੀ ਨਹੀਂ ਸੀ। ਵੱਡੇ ਨਿੰਬੂ ਨੇ।
ਹੂੰ।
ਇਹ ਗਰਮੀਆਂ 'ਚ ਸਕੰਜਵੀ ਪੀਵਾਂਗੇ। ਰਾਜਦੀਪ ਆ ਇੱਥੇ ਕਰਕੇ ਬਹੁਤ ਚੌੜਾ ਫੜਾ ਸੀਗਾ, ਇੱਕ ਸਾਲ ਸਾਰਾ ਪਟਾਤਾ ਆਪਾਂ ਨੇ।
ਹਾਂਜੀ। ਅੱਛਾ ਜੀ।
ਹਾਂ, ਮੈਂ ਇੰਨੀ ਕੁ ਉੱਥੋਂ ਉੱਥੇ ਤੱਕ ਲੈ ਕੇ ਫਲ ਬਣਾਈ, ਮੇਰੀ ਬੱਸ ਹੋ ਗਈ।
ਹਾਂਜੀ।
ਰਾਤ ਨੂੰ ਮੇਰੀਆਂ ਬਾਹਾਂ ਐਡ ਐਡੀਆਂ ਹੋ ਗਈਆਂ ਸੁੱਜ ਕੇ।
ਅੱਛਾ ਜੀ।
ਫਿਰ ਮੈਂ ਮਾਲਿਸ਼ ਕੀਤੀ, ਗੋਲੀ ਲਈ ਤੇ ਫਿਰ ਥੋੜੇ ਮਸਲ ਠੀਕ ਹੋਏ।
ਹਾਂਜੀ। ਅੱਛਾ ਜੀ।
ਚੱਲ ਕੰਮ ਹੋ ਗਿਆ। ਨਵੇਂ ਕਿਸਾਨਾਂ ਦਾ ਆਈਡੀਆ, ਛੋਟਾ ਖਾਲ ਪਾ ਲਿਆ ਆਪਾਂ ਨੇ।
ਹੂੰ।
ਪਾਪਾ ਹੈ ਨਹੀਂ ਸੀ ਫਿਰ, ਪਾਪਾ ਹੁਣ ਕਹੀ ਚਲਾ ਨਹੀਂ ਸਕਦੀ, ਆਪਾਂ ਆਪਣੀ ਮਰਜ਼ੀ ਨਾਲ ਬਣਾਤਾ ਸਾਰਾ ਕੁਛ।
ਹਾਂਜੀ। ਨਵੇਂ ਕਿਸਾਨਾਂ ਨੇ ਪੁਰਾਣੇ ਕਿਸਾਨ ਫੇਲ ਕਰ ਦੇਣੇ ਆ।
ਹਾਂ, ਇਹ ਫੇਲ ਕਰ ਦੇਣੇ ਨੇ ਆਪਾਂ ਨੇ।
ਆਹ ਦੇਖੋ ਜੀ ਕਿੰਨੀ ਮੂਲੀਆਂ ਮੂਲੀਆਂ ਨੇ, ਭਾਬੀ ਨੇ ਬੀਜੀਆਂ ਸੀ। ਹਾਂ, ਆਹ ਸਿਸਟਮ ਕੀਤਾ ਹੋਇਆ ਜੀ, ਉੱਥੋਂ ਪੈਪ ਲਾਈ ਹੋਈ ਆ ਤੇ ਉਹਦੇ ਤੱਕ ਪਾਣੀ ਆ ਜਾਂਦਾ, ਕੋਈ ਬੜਾ ਕੰਮ ਨਹੀਂ ਕਰਨਾ ਪੈਂਦਾ।
ਆਹ ਰਾਜਦੀਪ ਆਪਾਂ ਨੇ ਕੱਲ੍ਹ ਲਾਈਆਂ ਨੇ ਕੱਦੂਆਂ ਦੀਆਂ ਵੇਲਾਂ।
ਅੱਛਾ ਜੀ।
ਵੈਸੇ ਤਾਂ ਵਿਚਾਰੀਆਂ ਮੁਰਝਾਈਆਂ ਪਈਆਂ ਨੇ ਗਰਮੀ ਨਾਲ, ਸ਼ਾਇਦ ਹੋਈ ਜਾਣ।
ਹਾਂਜੀ।
ਆਹ ਭੁੰਡੀਆਂ ਆ ਵੀ ਗਈਆਂ ਉੱਤੇ।
ਹਾਂਜੀ।
ਇਹ ਆਪਾਂ ਲਾਉਣ ਲੱਗਿਆ ਰਾਜਦੀਪ। ਇਹ ਡੈਡੀ ਪਾਪਾ ਤੇਰੇ ਕਹਿੰਦੇ ਐਂ ਲਾ, ਇੱਕ ਦਾ ਮੂੰਹ ਇੱਧਰ ਨੂੰ, ਇੱਕ ਦਾ ਇੱਧਰ ਨੂੰ, ਐਵੇਂ ਲਾਉਣੇ ਨੇ।
ਅੱਛਾ ਜੀ।
ਮੈਂ ਐਂ ਲਾ ਦਿੰਦੀ ਹੁੰਦੀ ਹਾਂ, ਫੁੱਟਣਾ ਹੀ ਇਹਨੇ ਜਿੱਧਰ ਨੂੰ ਫੁੱਟ ਜਾਣਾ।
ਅੱਛਾ ਜੀ। ਹਾਂਜੀ।
ਇਹ ਹੈਗੀ ਆ ਕੋਈ ਇਹਨੂੰ ਲੰਬਾ ਪੇਠਾ ਕਹਿੰਦਾ, ਕੈਨੇਡਾ ਦੇ ਵਿੱਚ ਇਹਨੂੰ ਯਕੀਨੀ ਕਹਿੰਦੇ ਨੇ।
ਹਾਂਜੀ।
ਤੇ ਆਪ ਲਾ ਦਿੱਤੀ।
ਅੱਛਾ ਜੀ।
ਸੱਚੇ ਪਾਤਸ਼ਾਹ ਬਣਾ ਦੇ ਬਾਦਸ਼ਾਹ ਉਗਾ ਦੇ। ਤੇ ਆਪਾਂ ਜੀ ਪਿੱਛੇ ਕੰਮ ਕਰਕੇ ਆ ਗਏ ਸੀਗੇ ਬੈਕ ਯਾਰਡ ਦੇ ਵਿੱਚ। ਥੋੜ੍ਹੀ ਬਹੁਤੀ ਆਪਾਂ ਨੇ ਆਪਣੇ ਬੂਟਿਆਂ ਦੀ ਸੈਟਿੰਗ ਕੀਤੀ ਆ ਤੇ ਸਾਰਿਆਂ ਨੂੰ ਪਾਣੀ ਲਾਇਆ। ਤੇ ਇਹਨੂੰ ਬੇਰੀ ਕਹਿੰਦੇ ਨੇ, ਪਤਾ ਨਹੀਂ ਇਹ ਕੀ ਹੈ। ਇਹਨੂੰ ਬੜੇ ਸੋਹਣੇ ਇਸ ਵਾਰੀ ਬੇਰ ਲੱਗੇ ਨੇ ਤੇ ਉੱਤੇ ਚਿੱਟੇ ਚਿੱਟੇ ਫੁੱਲ ਵੀ ਖਿੜਦੇ ਨੇ। ਸਾਰੇ ਬੂਟੇ ਇਸ ਵਾਰੀ ਵਧੀਆ ਨੇ, ਬਹੁਤ ਸੋਹਣੇ ਹੋਏ ਹੋਏ ਨੇ। ਤੇ ਇੱਕ ਇਸ ਬੂਟੇ ਤੋਂ ਮੈਂ ਬਹੁਤ ਹੈਰਾਨ ਹੁੰਦੀ ਹਾਂ। ਤੇ ਗੁਲਾਬ ਦੇ ਫੁੱਲ ਵੀ ਖਿੜ ਚੁੱਕੇ ਨੇ ਇਸ ਵਾਰੀ। ਤੇ ਜਿਹੜਾ ਆਹ ਵਾਲਾ ਬੂਟਾ, ਬਸ ਇਹਦੀਆਂ ਪੱਤੀਆਂ ਪੱਤੀਆਂ ਨਿਕਲਦੀਆਂ ਨੇ ਤੇ ਬਾਅਦ ਦੇ ਵਿੱਚ ਇੱਕ ਬਸ ਡੰਡਾ ਜਿਹਾ ਵਿਚਕਾਰੋਂ ਨਿਕਲਦਾ ਮੋਟਾ ਜਿਹਾ, ਤੇ ਇਹਦੇ ਉੱਤੇ ਬਹੁਤ ਸੋਹਣਾ ਲਾਲ ਕਲਰ ਦਾ ਸੂਹਾ ਸੂਹਾ ਫੁੱਲ ਖਿੜਦਾ। ਤੇ ਸਾਰੀਆਂ ਚੀਜ਼ਾਂ ਬੜੀਆਂ ਵਧੀਆ ਹੋਈਆਂ ਨੇ। ਤੇ ਆਹ ਕੋਈ ਬੀਜ ਆ ਗਿਆ ਸੀਗਾ ਪਿੱਛੋਂ ਆਪਣੇ ਟਮਾਟਰਾਂ ਦਾ, ਤੇ ਇੱਕ ਗਮਲੇ ਦੇ ਵਿੱਚ ਉੱਗ ਗਿਆ ਤੇ ਮੈਂ ਪੱਟ ਕੇ ਦੂਜੇ ਗਮਲੇ ਦੇ ਵਿੱਚ ਲਾਤਾ। ਇਹਨੂੰ ਬੜੇ ਵਧੀਆ ਟਮਾਟਰ ਲੱਗੇ ਨੇ, ਬਹੁਤ ਸੋਹਣਾ ਸਾਰਾ ਕੁਛ ਤੇ ਵਧੀਆ। ਆ ਰਵੀ ਤੇ ਮਹਿਕ ਗਮਲੇ ਲੈ ਕੇ ਦੇ ਕੇ ਗਏ ਸੀ, ਇਹਨਾਂ ਦੇ ਵਿੱਚ ਵੀ ਆਪਾਂ ਨੇ ਕੁਛ ਬੂਟੇ ਤਿਆਰ ਕੀਤੇ ਨੇ। ਤੇ ਲੈਮਨ ਗ੍ਰਾਸ ਆ ਤੇ ਆ ਆਪਣਾ ਇਨਸੂਲਿਨ ਬੂਟਾ, ਤੇ ਇਹ ਸਰਦੀਆਂ ਦੇ ਵਿੱਚ ਸੁੱਕ ਜਾਂਦਾ, ਗਰਮੀਆਂ ਦੇ ਵਿੱਚ ਆਪਣੇ ਆਪ ਹੋ ਜਾਂਦੇ ਨੇ। ਤੇ ਆਹ ਵਾਲਾ ਬੂਟਾ ਵੀ ਪੱਤੇ ਫੁੱਟਣੇ ਸਟਾਰਟ ਹੋ ਗਏ ਇਹਦੇ ਵਿੱਚ। ਆਹ ਮੇਰੇ ਕੋਲ ਮਟਰਾਂ ਦੇ ਬੀਜ ਪਏ ਸੀਗੇ, ਮੈਂ 2 ਮਟਰ ਲਗਾ ਤੇ ਇਹਦੇ ਵਿੱਚ, ਤੇ ਇਹਨਾਂ ਨੂੰ ਵੀ ਬੜੇ ਸੋਹਣੇ ਫੁੱਲ ਲੱਗਦੇ ਨੇ ਤੇ ਫਿਰ ਫੁੱਲਾਂ ਦੇ ਉੱਤੋਂ ਹੀ ਮਟਰ ਤਿਆਰ ਹੁੰਦਾ।
ਤੇ ਅਜਵੈਣ ਵੀ ਬੜੀ ਵਧੀਆ ਹੋ ਗਈ ਹੁਣ ਤੇ ਬੜੇ ਸੋਹਣੇ ਫੁੱਲ ਖਿੜੇ ਹੋਏ ਨੇ। ਤੇ ਆ ਪੱਥਰ ਚਾਟਾ ਤੇ ਆ ਮਹਿਕ ਉਹਨਾਂ ਨੇ ਬੂਟੇ ਲੈ ਕੇ ਆਂਦੇ ਸੀ, ਬਹੁਤ ਪਿਆਰੇ ਲੱਗਦੇ ਨੇ। ਗੇਂਦਾ ਵੀ ਉਹਨਾਂ ਨੇ ਲੈ ਕੇ ਆਂਦਾ। ਆਹ ਵੀ ਮਹਿਕ ਲੈ ਕੇ ਆਈ ਸੀਗੀ ਮਲੇਰਕੋਟਲੇ ਤੋਂ, ਇਹਨੂੰ ਵੀ ਬੜੇ ਵਧੀਆ ਫੁੱਲ ਖਿੜਦੇ ਨੇ। ਇੱਧਰ ਵੀ ਇੱਕ ਮਟਰਾਂ ਦਾ ਬੂਟਾ। ਤੇ ਬਾਕੀ ਆਪਾਂ ਨੇ ਸਾਰੇ ਜਿੰਨੇ ਗਮਲੇ ਟੁੱਟੇ ਹੋਏ ਸੀ ਉਹਨਾਂ ਦੇ ਵਿੱਚੋਂ ਕੱਢ ਕੇ ਨਵੇਂ ਗਮਲਿਆਂ ਦੇ ਵਿੱਚ ਪਾ ਕੇ ਸਾਰੇ ਬੂਟੇ ਤਿਆਰ ਕਰ ਲਏ। ਆਪਣੀ ਬ੍ਰਹਮੀ ਬੂਟੀ ਸੀਗੀ, ਇਹ ਹੁਣ ਮਸਾਂ ਹੀ ਫੁੱਟੀ ਆ। ਤੇ ਆਹ ਵੇਲ ਆ ਜਿਹੜੀ, ਇਹ ਬਹੁਤ ਜ਼ਿਆਦਾ ਫੈਲਦੀ ਹੈ, ਇਹਦੀ ਹਜੇ ਮੈਂ ਕਟਿੰਗ ਕਰਨੀ ਆ। ਤੇ ਬਾਕੀ ਜੀ ਦੇਖ ਸਕਦੇ ਹੋ ਤੁਸੀਂ, ਇਸ ਵਾਰੀ ਬੂਟੇ ਬੜੇ ਵਧੀਆ ਨੇ। ਤੇ ਹੁਣ ਮੈਂ ਫਿਰ ਪਿੱਛੇ ਜਾਣਾ ਥੋੜ੍ਹਾ ਜਿਹਾ, ਤੇ ਵੀਰੇ ਤੋਂ ਮੰਗਵਾਏ ਸੀਗੇ ਆਪਾਂ ਨੇ ਕੱਦੂਆਂ ਦੇ ਬੀਜ, ਉਹ ਲਾ ਕੇ ਆਉਣੇ ਆ।